ਬਾਗਾ ਚੋਬਰ ਹੁਣ ਰੰਗ ਲੈਣ, ਮੈਨੂੰ ਲੱਗਦਾ ਉਹਦੇ ਕਮਰੇ 'ਚ ਰੰਗ ਕਰੂ ਇਹ। ਨਹੀਂ ਹਟਦਾ ਜੀ ਇਹ। Welcome to my new vlog. ਤੇ ਬਾਬੇ ਸ਼ਹਿਰ ਆ ਕੇ ਸਮਾਨ ਲੈਣਾ, ਕੱਪੜੇ ਕੁੱਪੜੇ ਲੈ ਲਏ ਤੇ ਕੋ ਜੱਸੂ ਅੱਜ ਵਿਚਾਰੇ ਨੂੰ ਉਹਨੂੰ ਲੈ ਕੇ ਆਇਆ ਕਾਲੀ 'ਚ, ਕੋਈ ਬੰਦਾ ਨਹੀਂ ਮਿਲਿਆ ਟਾਈਮ ਤੇ। ਪਤਾ ਕੀ ਗੱਲ ਆ, ਕਾਲੀ ਸੀ ਮੈਨੂੰ ਤਾਂ ਮੈਂ ਇਹਨੂੰ ਨਾਲ ਲੈ ਕੇ ਆਇਆ। ਮੇਰੀਆਂ ਲੱਤਾਂ ਬਹੁਤ ਦੁਖ ਰਹੀਆਂ ਸੀ ਵੀ ਗੱਡੀ ਚਲਾਈ ਬਾਈ ਬਣ ਕੇ, ਤੇ ਸਮਾਨ ਲੈਣਾ ਸੀ ਜ਼ਰੂਰੀ, ਕੱਲ ਨੂੰ ਮੈਂ ਜਾਣਾ ਕਿਤੇ ਆਪਾਂ ਨੇ ਅਰਜੈਂਟ, ਤੇ ਪਰਸੋਂ ਨੂੰ ਪਟਿਆਲੇ ਜਾਣਾ ਇਹਨਾਂ ਨਾਲ, ਜਸਦੀਪ ਨਾਲ, ਜੱਸੀ, ਤੇ ਜਾਵਾਂਗੇ ਉੱਥੇ। ਤੇ ਅੱਜ ਦਾ ਬਲੌਗ ਵੀ ਬਹੁਤ ਲੇਟ ਹੋ ਗਿਆ, ਮਤਲਬ ਦੁਪਹਿਰਾ ਹੋ ਗਿਆ, ਮਤਲਬ ਆਹ ਦੇਖੋ ਲੈ, ਅੱਠ ਨੇ ਹੋ ਗਿਆ ਹੁਣ ਹੋ ਗਿਆ। ਪਤਾ ਨਹੀਂ ਕੀ ਸਮਾਨ ਲੈਣਾ ਉਹਦਾ, ਪਤਾ ਨਹੀਂ ਦੁਕਾਨ ਦੁਕਾਨ ਦਾ ਕੋਈ ਸਮਾਨ ਲੈਣ ਦੇਣ ਵਾਲਾ ਸੀ। ਤੇ ਹੋਰ ਸੁਣਾਓ ਬਾਕੀ ਤੁਸੀਂ, ਤੁਹਾਡਾ ਕੀ ਹਾਲ ਹੈ ਬਾਬੇ? ਚੱਪਲਾਂ ਲੈਣੀਆਂ ਸੀ ਯਾਰ। ਆ ਜੀਨ ਲੈ ਕੇ ਆਇਆ, ਦੇਖੋ ਪਾ ਕੇ ਹੀ ਬੈਠਾ ਸਿੱਧਾ, ਉਤਾਰੀ ਵੀ ਨਹੀਂ ਹੈਗੀ ਜੀਨ ਮੈਂ। ਟਾਇਰ ਦੀ ਗਾਰੰਟੀ ਲੈਣੀ ਆ, ਲੈਤੀ ਨਹੀਂ ਸੀ ਉਦੋਂ। ਬੰਦ ਕਰ ਓਏ ਭੈਣ ਚੋ ਪਾਲਾ ਲਾ ਲਿਆ।
ਗਰਮੀ ਕਿੱਥੇ ਆ, ਸਰੀਰ ਤਾਂ ਲਾਟਾਂ ਮਾਰ ਰਹੇ ਨੇ।
ਲੈ ਕੱਪੜੇ ਵੀ ਦੇਖ ਕਿੰਨੇ ਮੋਟੇ ਪਾਏ ਹੋਏ ਨੇ।
ਉਲਟਾ ਤੇਰਾ
ਹੂੰ ਉਹ ਜਾਂਦਾ ਈ।
ਹੋ ਜਾਂਦਾ ਜੀ।
ਬਾਗਾ ਚੋਬਰ ਹੁਣ ਰੰਗ ਲੈਣ, ਮੈਨੂੰ ਲੱਗਦਾ ਉਹਦੇ ਕਮਰੇ 'ਚ ਰੰਗ ਕਰੂ ਇਹ। ਨਹੀਂ ਹਟਦਾ ਜੀ ਇਹ। ਹੈਲਥ ਕੌਨਸ਼ੀਅਸ ਹੋ ਗਏ ਮੁੰਡੇ ਅੱਜ ਕੱਲ, ਜੂਸ ਹੀ ਪੀ ਰਹੇ ਨੇ ਜਿੱਧਰ ਜਾਂਦੇ ਨੇ ਜੂਸ।
ਜੂਸ ਪੀ ਕੇ ਕੱਢਣਾ ਜਲੂਸ, ਜੂਸ ਪੀ ਕੇ ਕੱਢਣਾ ਜਲੂਸ ਲੋਕਾਂ ਦਾ।
ਤਲੀਆਂ ਹੋਈਆਂ ਚੀਜ਼ਾਂ ਬੰਦ ਕਰਤੀਆਂ। ਉਹ ਨਹੀਂ ਯਾਰ, ਸਹੀ ਆਪਾਂ ਵੀ ਹੁਣ ਜੂਸ ਪੀ ਲਾਂਗੇ, ਵਧੀਆ ਸਕਿਨ ਦਾ ਗਲੋ ਵਧੂਗਾ ਇਹਦੇ ਨਾਲ, ਸੰਤਰੇ ਨਾਲ ਤੇ ਗਾਜਰਾਂ ਨਾਲ। ਉਹ ਤਲੀ ਹੋਈ ਨਾਲ ਕੀ, ਨਾਲੇ ਤਾਂ ਫੁੰਸੀਆਂ ਆਉਣਗੀਆਂ, ਨਾਲੇ ਕੋਈ ਫੇਸ ਤੇ ਨਹੀਂ ਹੋਣਾ, ਕੋਈ ਫਾਇਦਾ ਹੋਣਾ। ਇਹ ਤਾਂ ਤੁਹਾਨੂੰ ਫਾਇਦੇ ਹੀ ਫਾਇਦੇ ਨੇ।
ਤੇਰਾ ਜੂਸ ਪੀ ਕੇ ਕੱਢਣਾ ਸੀ ਨੇ ਜਲੂਸ।
ਜਲੂਸ ਉਹ ਜਾਂਦਾ ਜੀ। ਪੰਜ ਵਜੇ ਪੋਸਟਰ ਪਾ ਦੀ ਅੱਜ ਗਾਣੇ ਦਾ, ਨਵਾਂ ਗਾਣਾ ਪ੍ਰੇਮ ਢਿੱਲੋਂ ਦਾ ਪੋਸਟਰ ਅਸੀਂ ਪਾਵਾਂਗੇ ਉਹਦਾ ਨਾਲ ਪ੍ਰੇਮ ਢਿੱਲੋਂ ਦਾ। ਕੀ ਗੱਲ ਹੈ?
ਕੱਲ ਟਿੰਡੇ ਤੈਨੂੰ ਟੋਲ ਟੈਕਸ ਨਹੀਂ ਲੱਗਣ ਦਿੰਦੇ, ਨਹੀਂ ਤੈਨੂੰ ਬਹੁਤ
ਟੋਲ ਟੈਕਸ ਕਾਹਦਾ
ਉਹ ਹੈਗਾ ਮੇਰੇ ਕੋਲ ਕਾਰਡ ਫਾਸਟ ਹੈਗਾ ਦੂਸਰਾ ਸਰਕਾਰੀ
ਕਾਹਦਾ? ਅੱਛਾ ਸਰਕਾਰੀ, ਕਿਹਦਾ? ਫੌਜੀ ਦਾ?
ਨਾ ਹੈਗਾ
ਹਾਂ, ਉਹ ਕਿਹੜਾ ਮਿੱਤਰ ਓਏ, ਮੈਨੂੰ ਲੱਗਦਾ ਇੱਕ ਸੌ ਵੀਹ ਰੁਪਏ ਲੱਗਦੇ ਨੇ ਆਉਣ ਜਾਣ ਦੇ, ਕਿੱਡੀ ਕੁ ਗੱਲ ਆ ਯਾਰ।
ਹੈਗਾ ਬਲੱਡ ਕਲੱਡ ਦਾ। ਵੀਰੇ ਜਦੋਂ ਆਪਣਾ ਸਰਕਾਰੀ ਕੰਮ ਚੱਲਦਾ ਕਿਉਂ ਸਰਕਾਰ ਨੂੰ ਇੱਕ ਸੌ ਵੀਹ ਰੁਪਏ ਦੇਈਏ, ਨਹੀਂ ਫਿਰ ਕਟਾ ਦਾਂਗੇ।
ਹਾਂ ਜੀ, ਇਹ ਵੀ ਗੱਲ ਆ। ਜੂਸ ਆ ਗਿਆ ਜੂਸ। ਹਾਂਜੀ ਮਿੱਤਰੋ, ਅੱਜ ਸੀ ਲੋਹੜੀ ਤੇ ਧੂਣੀ ਬਾਲ ਰੱਖੀ ਆਪਾਂ ਤੇ ਹਨੇਰਾ ਹੋ ਗਿਆ, ਮੱਥਾ ਮੁੱਥਾ ਟੇਕ ਲਿਆ, ਦਿਖਾਉਣਾ ਤੁਹਾਨੂੰ।
ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ, ਮਸ਼ਹੂਰ ਡਾਇਲੋਗ ਆ। ਦੇਖੋ ਭਾਫਾਂ ਨਿਕਲਣ ਨੇ ਮੂੰਹ ਦੀਆਂ ਨੇ। ਸਾਰੇ ਵੀਰਾਂ ਨੂੰ ਹੈਪੀ ਲੋਹੜੀ ਤੇ ਕਰਦੇ ਹਾਂ ਬਲੌਗ ਦੀ ਐਂਡਿੰਗ। ਮਿਲਦੇ ਹਾਂ ਕਰਦੇ ਨਵੇਂ ਨੈਕਸਟ ਬਲੌਗ 'ਚ। ਤੇ ਚੈਨਲ ਤੇ ਜਿਹੜੇ ਨਵੇਂ ਨੇ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਕਰ ਦਿਓ। ਤੇ ਹੈਪੀ ਲੋਹੜੀ ਫਿਰ ਤੋਂ ਕਹਿਣਾ ਭੁੱਲ ਗਿਆ ਸੀ ਮੈਂ ਸਵੇਰੇ, ਤੇ ਹੁਣ ਕਹਿ ਰਿਹਾ ਐਂਡਿੰਗ 'ਚ। ਤੇ ਮਿਲਦੇ ਹਾਂ ਕੱਲ੍ਹ ਦੇ ਨਵੇਂ ਨੈਕਸਟ ਵਲੌਗ 'ਚ। ਬਾਏ ਬਾਏ। ਕੱਲ੍ਹ ਨੂੰ ਜਾਣਾ ਆਪਾਂ ਤੇ ਪਰਸੋਂ ਨੂੰ ਪਟਿਆਲੇ। ਬਾਏ।